ਪਹਿਲਾਂ ਮੈਮ ਸਵਾਗਤ ਹੈ ਚੈਨਲ ਦੇ ਵਿੱਚ।
ਧੰਨਵਾਦ ਜੀ।
ਜੀ, ਕੀ ਕੀ ਕਹਿਣਾ ਚਾਹੁੰਦੇ ਹੋ, ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਤੁਹਾਨੂੰ ਇੱਕ ਉਮੀਦਵਾਰ ਮੈਦਾਨ ਦੇ ਵਿੱਚ ਉਤਾਰਿਆ ਗਿਆ ਵਾ?
ਮੈਂ ਵਾਰਡ ਵਾਸੀਆਂ ਨੂੰ, ਮੈਂ ਵਾਰਡ ਨੰਬਰ ਪੰਦਰਾਂ ਤੋਂ ਖੜ੍ਹੀ ਕੈਂਡੀਡੇਟ, ਅਤੇ ਮੈਂ ਵਾਰਡ ਵਾਸੀਆਂ ਨੂੰ ਇਹੀ ਕਹਿਣਾ ਚਾਹਾਂਗੀ ਵੀ ਜੋ ਵੀ ਉਹਨਾਂ ਦੇ ਮੁੱਦੇ ਨੇ, ਗਲੀਆਂ ਨਾਲੀਆਂ ਦੇ ਬਾਰੇ ਜੋ ਵੀ ਨੇ, ਉਹ ਸਭ ਆਪਾਂ ਕਰਾਵਾਂਗੇ। ਅਤੇ ਜਿਵੇਂ
ਕਿਸ ਤਰ੍ਹਾਂ ਦੇਖਦੇ ਹੋ? ਹਾਂਜੀ, ਕਿਸ ਤਰ੍ਹਾਂ ਦੇਖਦੇ ਹੋ, ਜਿਸ ਤਰ੍ਹਾਂ ਮਤਲਬ ਅ, ਤੁਸੀਂ ਗੱਲ ਕੀਤੀ ਹੈ ਕਿ ਗਲੀਆਂ ਨਾਲੀਆਂ ਦੇ ਹੈਗੇ ਨੇ, ਹੋਰ ਕੀ ਕੀ ਲੱਗਦਾ ਵੀ ਕੀ ਕੀ ਕੰਮ ਕਰਾਉਣ ਵਾਲੇ ਵਾਰਡ ਦੇ ਵਿੱਚ?
ਹੋਰ ਜੋ ਵੀ ਜੋ ਵੀ ਵਾਰਡ ਦੀਆਂ ਜੋ ਸਮੱਸਿਆਵਾਂ ਨੇ, ਸਭ ਨੂੰ ਆਪਾਂ ਦੇਖ ਕਰਾਂਗੇ, ਠੀਕ ਹੱਲ ਕਰਾਂਗੇ ਉਹਨਾਂ ਦੀ ਜੋ ਵੀ ਪ੍ਰੋਬਲਮਸ ਨੇ।
ਹੂੰ ਜੀ, ਕਰਨਜੋਤ ਨੇ ਸਾਬਕਾ ਕੌਂਸਲਰ ਵੀ ਰਹਿ ਚੁੱਕੇ ਹੋ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਚੈਨਲ ਦੇ ਵਿੱਚ।
ਅਸ਼ੋਕ ਸਭ ਤੋਂ ਪਹਿਲੇ ਤੇ ਸਿਮਰਨ ਟੀਵੀ ਦਾ ਬਹੁਤ ਬਹੁਤ ਧੰਨਵਾਦ। ਜਿਸ ਤਰ੍ਹਾਂ ਕਿ ਮੈਂ ਪਹਿਲੇ ਵੀ ਇਸ ਵਾਰਡ ਦੇ ਵਿੱਚ ਸੇਵਾ ਨਿਭਾਈ ਹੈ ਦੋ ਹਜ਼ਾਰ ਬਾਰਾਂ ਤੋਂ ਸਤਾਰਾਂ ਤੱਕ, ਉਸ ਸਮੇਂ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਤੇ ਉਸ ਤੋਂ ਬਾਅਦ ਵਾਰਡ ਵਾਸੀਆਂ ਨੇ ਵੋਟਾਂ ਪਾ ਕੇ ਮੈਨੂੰ ਜਿਤਾਇਆ ਤੇ ਮੈਂ ਪਿਛਲੇ ਬਾਰਾਂ ਸਾਲਾਂ ਤੋਂ ਹੀ ਇਸ ਵਾਰਡ ਦੇ ਵਿੱਚ ਆਪਣੀ ਡਿਊਟੀ ਨਿਭਾ ਰਿਹਾ ਤੇ ਮੈਨੂੰ ਜੋ ਜੋ ਵੀ ਵਾਰਡ ਵਿੱਚ ਸਮੱਸਿਆਵਾਂ ਉਸ ਸਮੇਂ ਸਨ, ਜਿਸ ਕੀ ਸਭ ਤੋਂ ਵੱਡੀ ਸਮੱਸਿਆ ਸੀਵਰੇਜ ਦੀ ਸੀ, ਵਾਟਰ ਸਪਲਾਈ ਦੀ ਸੀ, ਉਸ ਤੋਂ ਬਾਅਦ ਲਾਈਟਸ ਦੀ ਸੀ ਤੇ ਜਿੰਨੀਆਂ ਭਲਾਈ ਸਕੀਮਾਂ ਉਹ ਸਾਰੀਆਂ ਇਸ ਵਾਰਡ ਦੇ ਵਿੱਚ ਮੈਂ ਐਪਲੀਕੇਬਲ ਕੀਤੀਆਂ ਨੇ ਤੇ ਵੱਧ ਤੋਂ ਵੱਧ ਸਕੀਮਾਂ ਲਿਆ ਕੇ ਵਾਰਡ ਦੀ ਜਿਹੜੀ ਆ ਡਿਵੈਲਪਮੈਂਟ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਇਆ ਸੀ। ਹੁਣ ਦੁਬਾਰਾ ਤੋਂ ਫਿਰ ਮੈਨੂੰ ਸ਼੍ਰੋਮਣੀ ਅਕਾਲੀ ਦਲ ਨੇ ਮੇਰੀ ਧਰਮ ਪਤਨੀ ਨੂੰ ਟਿਕਟ ਦਿੱਤੀ ਹੈ ਤੇ ਉਸੇ ਤਰ੍ਹਾਂ ਮੈਂ ਅੱਗੇ ਆਉਣੇ ਵਾਲੇ ਸਮੇਂ 'ਚ ਵੀ ਵਾਰਡ ਵਾਸੀਆਂ ਨੂੰ ਅਪੀਲ ਕਰਦਾ ਵੀ ਆਉਣ ਵਾਲੀ ਇੱਕੀ ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਨਿਸ਼ਾਨ ਤੱਕੜੀ ਤੇ, ਜੋ ਕਿ ਮਸ਼ੀਨ ਦੇ ਵਿੱਚ ਪਹਿਲੇ ਨੰਬਰ ਤੇ ਹੈ, ਉੱਤੇ ਬਟਨ ਦਬਾ ਕੇ ਮੇਰੇ ਤੇ ਵਿਸ਼ਵਾਸ ਜਤਾਇਓ। ਅਸੀਂ ਦੁਬਾਰਾ ਤੋਂ ਫਿਰ ਉਸੇ ਤਰ੍ਹਾਂ ਵਾਰਡ ਦੀ ਸੇਵਾ ਕਰਾਂਗੇ।
ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਵਾਰਡ ਦੇ ਵਿੱਚ ਰਹਿ ਕੇ ਅ, ਸੇਵਾ ਕੀਤੀ ਹੈ, ਤਾਂ ਉਸ ਟਾਈਮ ਵੀ ਤੁਸੀਂ ਕੰਮ ਕਰਵਾਏ ਨੇ, ਤਾਂ ਹੁਣ ਕੀ ਲੱਗਦਾ ਕਿ ਕਿਹੜੇ ਕਿਹੜੇ ਇਸ ਟਾਈਮ ਮੁੱਦੇ ਨੇ ਜਾਂ ਕਿਹੜੇ ਕਿਹੜੇ ਕੰਮ ਕਰਾਉਣ ਵਾਲੇ ਵਾਰਡ ਦੇ?
ਉਸ ਸਮੇਂ ਦੇ ਵਿੱਚ ਮੇਨ ਸਮੱਸਿਆ ਸੀਵਰੇਜ ਦੀ ਸੀ ਇਸ ਵਾਰਡ ਦੀ, ਉਹ ਹੱਲ ਹੋ ਗਈ ਸੀ। ਹੁਣ ਜਿਹੜੇ ਜੇ ਵਾਰਡ ਦੇ ਵਿੱਚ ਨਿਗਾਹ ਮਾਰੀ ਹੈ ਤਾਂ ਲਾਈਟ ਦੀਆਂ ਜਿਹੜੀਆਂ ਤਾਰਾਂ ਨੇ ਬਹੁਤ ਜ਼ਿਆਦਾ ਵਾਰਡ ਦੇ ਵਿੱਚ ਇਹ ਸਮੱਸਿਆ ਵਾ ਤੇ ਆਉਣੇ ਵਾਲੇ ਸਮੇਂ ਦੇ ਵਿੱਚ ਉਹ ਸਮੱਸਿਆ ਵੀ ਹੱਲ ਕਰਾਂਗੇ। ਤੇ ਜਿਸ ਤਰ੍ਹਾਂ ਜਿੰਨੀਆਂ ਗੌਰਮੈਂਟ ਦੀਆਂ ਭਲਾਈ ਦੀਆਂ ਸਕੀਮਾਂ ਆਉਂਦੀਆਂ ਨੇ, ਚਾਹੇ ਉਹ ਕੇਂਦਰ ਸਰਕਾਰ ਦੀਆਂ ਨੇ, ਪੰਜਾਬ ਸਰਕਾਰ ਦੀਆਂ ਨੇ, ਉਹਨਾਂ ਨੂੰ ਵੱਧ ਤੋਂ ਵੱਧ ਲਿਆ ਕੇ ਵਾਰਡ ਦੇ ਵਿੱਚ ਲਾਗੂ ਕਰਾਵਾਂਗੇ।
ਅ, ਪਿਛਲੇ ਦਿਨੀ ਤੁਹਾਡੇ ਵੱਲੋਂ ਵੀ ਅ, ਵੱਖ-ਵੱਖ ਵਾਰਡਾਂ ਦੇ ਵਿੱਚ ਕੈਂਡੀਡੇਟ ਉਤਾਰੇ ਗਏ ਸੀਗੇ ਅ, ਸਰਨਜੀਤ ਢਿੱਲੋਂ ਦੀ ਅਗਵਾਈ ਦੇ ਵਿੱਚ, ਤਾਂ ਕਿੰਨੇ ਕੈਂਡੀਡੇਟ ਨੇ ਜਿਹੜੇ ਆਪਣੇ ਸਾਹਨੇਵਾਲ ਦੇ ਵਿੱਚ ਉਤਰੇ?
ਮੇਰੇ ਵੱਲੋਂ, ਸਾਡੇ ਵੱਲੋਂ ਨੌ ਕੈਂਡੀਡੇਟ ਉਤਾਰੇ ਗਏ ਸੀ ਤੇ ਸਾਨੂੰ ਪੂਰਨ ਆਸ ਆ ਵੀ ਨੌ ਦੇ ਨੌ ਹੀ ਕੈਂਡੀਡੇਟ ਸਾਡੇ ਜਿੱਤ ਰਹੇ ਨੇ ਤੇ ਬਹੁਤ ਵੱਡੀ ਜਿਹੜਾ ਹੁੰਗਾਰਾ ਸਾਨੂੰ ਮਿਲ ਰਿਹਾ ਵਾ ਸਾਰੀ ਜਨਤਾ ਦਾ।
ਵਾਰਡ ਦੇ ਵਿੱਚ ਆਪਣੇ ਵਾਰਡ ਦੇ ਕਿੰਨੇ ਕੁ ਵੋਟ ਹੈ, ਕਿਸ ਤਰ੍ਹਾਂ ਦਾ ਰਿਸਪੌਂਸ ਆ ਵਾਰਡ ਦੇ ਵਿੱਚ?
ਗਿਆਰਾਂ ਸੌ ਕੁਛ ਵੋਟ ਆ ਅਤੇ ਮੈਂ ਜਿੱਥੇ ਵੀ ਜਾਂਦਾ, ਮੈਨੂੰ ਬਹੁਤ ਹੀ ਸਤਿਕਾਰ ਅਤੇ ਪਿਆਰ ਮਿਲ ਰਿਹਾ ਅਤੇ ਮੈਨੂੰ ਪੂਰਨ ਆਸ ਆ ਵੀ ਮੇਰੇ ਵਾਰਡ ਵਾਸੀ ਮੇਰੇ ਨਾਲ ਖੜ੍ਹੇ ਨੇ ਅਤੇ ਆਉਣ ਵਾਲੀ ਇੱਕੀ ਤਰੀਕ ਨੂੰ ਰਿਜ਼ਲਟ ਆਪਣੇ ਸਾਹਮਣੇ ਆਵੇਗਾ ਅਤੇ ਮੈਨੂੰ ਪੂਰਨ ਆਸ ਆ, ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਜਿੱਤ ਪ੍ਰਾਪਤ ਕਰਾਂਗੇ।
ਅ, ਸੋ ਮੈਮ ਮੈਮ ਕੀ ਕਹਿਣਾ ਚਾਹੋਗੇ, ਵਾਰਡ ਵਾਸੀ ਨੂੰ ਕੀ ਅਪੀਲ ਕਰੋਗੇ ਤੁਸੀਂ?
ਮੈਂ ਵਾਰਡ ਵਾਸੀਆਂ ਨੂੰ ਇਹੀ ਕਹਿਣਾ ਚਾਹਾਂਗੀ ਵੀ ਜਿਵੇਂ ਜਿਵੇਂ ਤੁਸੀਂ ਪਹਿਲੇ ਸਾਨੂੰ ਇੱਕ ਵਾਰ ਮੌਕਾ ਦਿੱਤਾ ਸੀ, ਅਸੀਂ ਉਦੋਂ ਆਪਣੇ ਜੋ ਵੀ ਸਾਡੇ ਜਿੰਮੇ ਕੰਮ ਲੱਗੇ ਨੇ, ਅਸੀਂ ਉਹ ਕੀਤੇ ਨੇ, ਪੂਰਨ ਮਤਲਬ ਕੀਤੇ ਨੇ। ਅਤੇ ਹੁਣ ਵੀ ਮੈਂ ਇਹੀ ਉਹਨਾਂ ਨੂੰ ਕਹਾਂਗੀ ਵੀ ਜਿਵੇਂ ਪਹਿਲੇ ਅਸੀਂ ਸੇਵਾ ਕੀਤੀ, ਅਸੀਂ ਹੁਣ ਵੀ ਉਸੇ ਤਰ੍ਹਾਂ ਹੀ ਸੇਵਾ ਨਿਭਾਵਾਂਗੇ। ਅਤੇ ਉਹ ਆਪਣੇ ਇੱਕੀ ਤਰੀਕ ਨੂੰ ਸਾਰੇ ਵਾਰਡ ਵਾਸੀਆਂ ਨੂੰ ਅਪੀਲ ਕਰਦੀ ਹਾਂ ਵੀ ਇੱਕੀ ਤਰੀਕ ਨੂੰ ਤੱਕੜੀ ਦੇ ਬਟਨ 'ਤੇ ਦਬਾ ਕੇ ਸਾਨੂੰ ਕਾਮਯਾਬ ਬਣਾਓ।
ਬਿਲਕੁਲ।